ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਰਾਤ ਦੇ ਅੱਠ ਵਜਣ ਜਾ ਰਹੇ ਨੇ। ਗੱਲਬਾਤ ਮੌਨਸੂਨ ਬਾਰੇ ਕਰਾਂਗੇ, ਮੀਂਹਾਂ ਬਾਰੇ ਕਰਾਂਗੇ। ਛੋਟੀ ਜੀ ਬ੍ਰੇਕ ਤੋਂ ਬਾਅਦ ਮੌਨਸੂਨ ਪੌਣਾ ਮੁੜ ਤੋਂ ਐਕਟਿਵ ਹੋਣ ਲਈ ਤਿਆਰ ਬਰ ਤਿਆਰ ਦਿਖਾਈ ਦੇ ਰਹੀਆਂ ਨੇ। ਅੱਜ ਵੀ ਪੰਜਾਬ ਦੇ ਵਿੱਚ ਪੱਚੀ ਤੀਹ ਪਰਸੈਂਟ ਖੇਤਰਾਂ ਵਿੱਚ ਉਮੀਦ ਮੁਤਾਬਕ ਕਾਰਵਾਈ ਹੋਈ। ਸੰਗਰੂਰ, ਬਰਨਾਲਾ, ਪਟਿਆਲਾ ਕਿਤੇ ਕਿਤੇ ਹਲਕੇ ਦਰਮਿਆਨੇ ਤੇ ਕਿਤੇ ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ, ਹਾਲਾਂਕਿ ਉਹ ਲਿਮਟਿਡ ਏਰੀਆ ਵਿੱਚ ਸੀ, ਕੁਝ ਕੁ ਇਲਾਕਿਆਂ ਵਿੱਚ ਸੀ। ਇਸੇ ਤਰ੍ਹਾਂ ਕੱਲ ਵੀ ਜਿਹੜੀਆਂ ਟੁੱਟਵੀਆਂ ਕਾਰਵਾਈਆਂ ਜਾਰੀ ਰਹਿ ਸਕਦੀਆਂ ਨੇ। ਕਿਤੇ ਕਿਤੇ ਪੱਚੀ ਤੀਹ ਪਰਸੈਂਟ ਇਲਾਕਿਆਂ 'ਚ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਕਿਤੇ ਇੱਕਾ ਦੁੱਕਾ ਥਾਂ ਜਿਹੜੀ ਤਾਕੜੀ ਝੱਟ ਵੀ ਲੱਗ ਸਕਦੀ ਆ, ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ ਹੁਮਸ ਤੇ ਵੱਟ ਵਾਲਾ, ਗਰਮੀ ਵਾਲਾ ਜਿਹੜਾ ਬਣਿਆ ਰਹਿ ਸਕਦਾਗਾ। ਇਸ ਤੋਂ ਬਾਅਦ ਚੌਦਾਂ ਪੰਦਰਾਂ ਜੁਲਾਈ ਤੋਂ ਮੌਸਮ ਫੇਰ ਤੋਂ ਕਰਵਟ ਲਊਗਾ, ਕਿਉਂਕਿ ਇੱਕ ਘੱਟ ਦਬਾਅ ਦਾ ਖੇਤਰ ਜਿਹੜਾ ਰਾਜਸਥਾਨ ਵੱਲ ਨੂੰ ਵਧ ਰਿਹਾ। ਚੌਦਾਂ ਪੰਦਰਾਂ ਜੁਲਾਈ ਨੂੰ ਜਿਵੇਂ ਇਹ ਸਿਸਟਮ ਘੱਟ ਦਬਾਅ ਦਾ ਖੇਤਰ ਰਾਜਸਥਾਨ ਦੇ ਉੱਪਰ ਪਹੁੰਚੂਗਾ ਤਾਂ ਪੰਜਾਬ ਵਿੱਚ ਵੀ ਪੂਰੇ ਦੀਆਂ ਹਵਾਵਾਂ ਪਹੁੰਚਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜੀਆਂ ਕਿ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਆਉਣਗੀਆਂ, ਜਿਹਦੇ ਕਾਰਨ ਮੌਨਸੂਨ ਪੌਣਾ ਮੁੜ ਤੋਂ ਐਕਟਿਵ ਹੁੰਦੀਆਂ ਦਿਖਾਈ ਦੇਣਗੀਆਂ। ਮਤਲਬ ਕਿ ਚੌਦਾਂ ਪੰਦਰਾਂ ਜੁਲਾਈ ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ ਟੁੱਟਵੀਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਏਰੀਆ ਟੁੱਟਵਾਂ ਜ਼ਰੂਰ ਹੋ ਸਕਦਾ, ਪਰ ਕਈ ਖੇਤਰਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਮੀਂਹ ਹਲਕਾ, ਦਰਮਿਆਨਾ ਤੇ ਕਿਤੇ ਕਿਤੇ ਭਾਰੀ ਹੋ ਸਕਦਾਗਾ। ਇਹ ਸਿਸਟਮ ਜਿਹੜਾ ਚੌਦਾਂ ਪੰਦਰਾਂ ਜੁਲਾਈ ਨੂੰ ਰਾਜਸਥਾਨ ਉੱਪਰ ਇਸੇ ਤਰ੍ਹਾਂ ਘੁੰਮਦਾ ਰਹੇਗਾ। ਉਸ ਤੋਂ ਬਾਅਦ ਇਹ ਸੋਲਾਂ ਸਤਾਰਾਂ ਅਠਾਰਾਂ ਨੂੰ ਸੋਲਾਂ ਸਤਾਰਾਂ ਅਠਾਰਾਂ ਜੁਲਾਈ ਨੂੰ ਜਿਹੜਾ ਲਹਿੰਦੇ ਪੰਜਾਬ ਪਾਕਿਸਤਾਨ ਵੱਲ ਨੂੰ ਸ਼ਿਫਟ ਹੋ ਜਾਵੇਗਾ, ਪਰ ਫਿਰ ਵੀ ਸਰਕੂਲੇਸ਼ਨ ਜਿਹੜਾ ਘੁੰਮੇਗਾ ਹਵਾਵਾਂ ਤੋਂ, ਉਹਦੇ ਨਾਲ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਪੰਜਾਬ ਹਰਿਆਣਾ ਤੱਕ ਲਗਾਤਾਰ ਪਹੁੰਚਦੀਆਂ ਰਹਿਣੀਆਂ ਨੇ, ਜਿਹਦਾ ਕਰਕੇ ਚੌਦਾਂ ਤੋਂ ਲੈ ਕੇ ਅਠਾਰਾਂ ਜੁਲਾਈ ਦੇ ਵਿਚਕਾਰ ਪੰਜਾਬ ਵਿੱਚ ਦੋ ਤਿੰਨ ਵਾਰ ਵੱਡੇ ਪੱਧਰ ਤੇ ਦਰਮਿਆਨੇ ਮੀਂਹ ਦੀ, ਕਿਤੇ ਕਿਤੇ ਭਾਰੀ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਆ। ਵਿੱਚ ਦੀ ਇੱਕ ਅੱਧੇ ਦਿਨ ਦਾ ਗੈਪ ਜ਼ਰੂਰ ਰਹਿ ਸਕਦਾ, ਪਰ ਚੌਦਾਂ ਜੁਲਾਈ ਤੋਂ ਲੈ ਕੇ ਅਠਾਰਾਂ ਜੁਲਾਈ ਦੇ ਵਿਚਕਾਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਇਸੇ ਤਰ੍ਹਾਂ ਹਰਿਆਣਾ ਦੇ ਵੀ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਰਾਜਸਥਾਨ ਦੇ ਬਹੁਤੇ ਇਲਾਕੇ ਜਿਹੜੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਨਾਲ ਮੁੱਖ ਰਹਿ ਸਕਦੇ ਹੈਗੇ। ਸੋ ਖਾਸ ਗੱਲ ਇਹ ਹੋਊਗੀ ਕਿ ਪੁਰੇ ਦੀ ਹਵਾਵਾਂ ਹਵਾਵਾਂ ਨੇ ਜਿਹੜੀਆਂ ਜ਼ਮੀਨੀ ਪੱਧਰ ਤੇ ਤਾਂ ਵਾਪਸੀ ਕਰਨਗੀਆਂ ਹੀ ਕਰਨਗੀਆਂ, ਪੰਜ ਕਿਲੋਮੀਟਰ ਦੀ ਉਚਾਈ ਤੇ ਵੀ ਈਸਟਰਲੀ ਜੈਟ ਪੰਜਾਬ ਦੇ ਉੱਪਰ ਸੈੱਟ ਹੋ ਜਾਣੀਆਂ। ਮਤਲਬ ਕਿ ਜਿਹੜੇ ਗਰਜ ਚਮਕ ਵਾਲੇ ਬੱਦਲ ਬਣਨਗੇ ਉਹ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਮੀਂਹ ਪਾਉਂਦੇ ਜਾਣਗੇ ਤੇ ਨੀਵੀਂ ਬੱਦਲਵਾਈ ਦੀ ਆਵਾਜਾਈ ਵੀ ਜਿਹੜੀ ਰੌਲੀਆ ਚਾਲ ਹੁੰਦੀ ਆ ਉਹ ਵੀ ਜਿਹੜੀ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ ਤੇ ਬੱਦਲ ਜਿਹੜੇ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਜਾਣਗੇ, ਕਿਉਂਕਿ ਜਿਹੜੀ ਪੰਜ ਕਿਲੋਮੀਟਰ ਦੀ ਉਚਾਈ ਤੇ ਹਵਾ ਚੱਲਦੀ ਆ ਉਹ ਬਦਲ ਜਾਣੀ ਆ, ਉਹ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਚੱਲੂਗੀ, ਜਿਹਦਾ ਕਰਕੇ ਜਿਹੜੇ ਮੀਂਹ ਵਾਲੇ ਬੱਦਲ ਹੋਣਗੇ ਉਹ ਵੀ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਮੀਂਹ ਪਾਉਂਦੇ ਜਾਣਗੇ। ਸੋ ਕਹਾਣੀ ਇਹ ਹੈ ਕਿ ਚੌਦਾਂ ਤੋਂ ਪੰਦਰਾਂ ਚੌਦਾਂ ਪੰਦਰਾਂ ਜੁਲਾਈ ਤੋਂ ਲੈ ਕੇ ਅਠਾਰਾਂ ਜੁਲਾਈ ਦੇ ਵਿਚਕਾਰ ਇੱਕ ਵਾਰੀ ਫੇਰ ਮੌਨਸੂਨ ਐਕਟਿਵ ਹੁੰਦੀ ਦਿਖਾਈ ਦੇ ਰਹੀ ਹੈ। ਪਿਓਰ ਮੌਨਸੂਨੀ ਸਿਸਟਮ ਹੋਊਗਾ, ਇਹਦੇ ਵਿੱਚ ਪੱਛਮੀ ਸਿਸਟਮ ਦਾ ਕੋਈ ਖਾਸ ਰਲੇਵਾਂ ਨਹੀਂ ਹੋਣਾਗਾ, ਜਿਹਦਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਟੁੱਟਵੇਂ ਮੀਂਹ ਦੀਆਂ ਕਾਰਵਾਈਆਂ ਕਦੇ ਮਾਝੇ ਦੁਆਬੇ ਵੱਲ ਹੋਣਗੀਆਂ ਚੌਦਾਂ ਪੰਦਰਾਂ ਜੁਲਾਈ, ਕਦੇ ਮਾਲਵਾ ਬੈਲਟ ਵੱਲ ਹੋਣਗੇ ਇੱਕ ਅੱਧਾ ਦਿਨ ਛੱਡ ਕੇ। ਇਸੇ ਤਰ੍ਹਾਂ ਮਤਲਬ ਕਿ ਚੌਦਾਂ ਤੋਂ ਅਠਾਰਾਂ ਜੁਲਾਈ ਦੇ ਵਿਚਕਾਰ ਕਈ ਇਲਾਕਿਆਂ ਵਿੱਚ ਮੀਂਹ ਦਾ ਦੌਰ ਦੇਖਣ ਨੂੰ ਮਿਲ ਸਕਦਾ।